ਰਾਜ ਕੀ ਹੈ? ਰਾਜ ਹੁਕਮ ਹੈ। ਹੁਕਮ ਹੀ ਰਾਜ ਕਰਦਾ ਨਾ, ਹੁਕਮ ਦਾ ਹੀ ਰਾਜ ਹੈ। ਇਹ ਮਨ ਨੇ ਹੁਕਮ ਦੇ ਵਿੱਚ ਸਮਾਉਣਾ ਜਾ ਕੇ ਸੁਰਤ ਨੇ। ਇਹਦੀ ਜਿਹੜੀ ਹਕੂਮਤ ਦੀ ਇੱਛਾ ਹੈ, ਇਹਨੂੰ ਸਮਝਾਇਆ ਵੀ ਐ ਨਹੀਂ ਪੂਰੀ ਹੋਣੀ ਤੇਰੀ ਸੰਸਾਰ ਦੇ ਉੱਤੇ ਹਕੂਮਤ ਕਰਨ ਦੀ ਇੱਛਾ। ਜੇ ਤਾਂ ਹਕੂਮਤ ਕਰਨੀ ਹੈ ਤਾਂ ਸ਼ਬਦ ਗੁਰੂ ਚ ਸਮਾ ਜਾ। ਹਕੂਮਤ ਉਹਦੀ ਸਦਾ ਰਾਜ ਹੈ, ਅਵਿਨਾਸ਼ੀ ਰਾਜ ਲੈ ਲੈ। ਫਿਰ ਜੇ ਤਾਂ ਰਾਜ ਕਰਨ ਦੀ ਇੱਛਾ ਹੈ ਤਾਂ ਉਸੇ ਤਰੀਕੇ ਨਾਲ ਕਰ ਜਿਵੇਂ ਪਹਿਲਾਂ ਕਰਦਾ ਸੀ। ਇਹ ਮਨ ਹੀ ਸਮਾਉਣਾ ਉਹਦੇ ਵਿੱਚ। ਜਿਹੜਾ ਚਿੱਤ ਹੈ ਉਹਨਾਂ ਨਹੀਂ ਸਮਾਉਣਾ, ਚਿੱਤ ਤਾਂ ਜੋਤ ਹੈ। ਮਨ ਹੈ ਜਿਹੜਾ, ਇਸੇ ਨੇ ਸੁਰਤ ਕੀ ਹੁੰਦੀ ਹੈ, ਧਿਆਨ ਕੀ ਹੁੰਦਾ? ਧਿਆਨ ਮਨ ਹੈ ਨਾ, ਧਿਆਨ ਹੈ ਸ਼ਬਦ ਦੇ ਵਿੱਚ ਸਮਾਉਣਾ ਜਾ ਕੇ। ਸੁਰਤ ਸ਼ਬਦ, ਸੁਰਤ ਜਿਹੜੀ ਇੱਛਾ ਹੈ ਇਹਦੇ ਅੰਦਰ, ਉਹ ਸ਼ਬਦ ਦੇ ਅੰਦਰ, ਸਵਾਰਥ ਦੀ ਇੱਛਾ ਇਹਦੇ ਅੰਦਰ ਪਰਮਾਰਥ ਦੀ ਇੱਛਾ 'ਚ ਬਦਲ ਜਾਣੀ ਹੈ, ਹੋਰ ਕੁਝ ਨਹੀਂ ਹੈ। ਸਵਾਰਥ ਦੀ ਇੱਛਾ ਛੱਡ ਕੇ ਮਨ ਨੇ ਪਰਮਾਰਥ ਦੀ ਇੱਛਾ 'ਚ ਪਰਿਵਰਤ ਹੋਣਾ, ਪਰਮਾਰਥ ਦੀ ਇੱਛਾ 'ਚ ਪਰਿਵਰਤ ਹੋ ਕੇ ਹੁਕਮ ਦੇ ਵਿੱਚ ਸਮਾ ਜਾਣਾ। ਹਕੂਮਤ ਉੱਥੇ ਹਕੂਮਤ ਕਰਨੀ ਨੇ ਫਿਰ। ਉਹ ਅਵਿਨਾਸ਼ੀ ਰਾਜ ਹੈ। ਇਹ ਅਵਿਨਾਸ਼ੀ ਰਾਜ ਇਹਨੂੰ ਹੀ ਮਿਲਣਾ, ਮਨ ਨੂੰ ਹੀ ਮਿਲਣਾ। ਬਹੁਤ ਗਹਿਰੀ ਗੱਲ ਹੈ।
ਉਹ ਨਾਸ ਇਹਦਾ ਹੀ ਹੁੰਦਾ, ਤਾਂ ਉਹਦਾ ਤਾਂ ਹੁੰਦਾ ਹੀ ਨਹੀਂ। ਅਵਿਨਾਸ਼ੀ ਇਹਦਾ।
ਉਹ ਨਾਸ ਵੀ ਨਹੀਂ ਇਹਦਾ ਹੁੰਦਾ। ਇਹਦਾ ਜਿਹੜਾ ਆਪਣੇ ਇਕੱਲੇ ਦੀ ਰਾਜ ਕਰਨ ਦੀ ਇੱਛਾ, ਉਹੀ ਇੱਛਾ ਹੀ ਮਾਰੀ ਹੈ ਇਹਦੀ, ਹੋਰ ਕੁਝ ਨਹੀਂ ਮਾਰਿਆ।
ਇੱਛਾ ਹੀ ਸਮਾਉਂਦੀ ਹੈ ਗੱਲ।
ਇਕੱਲੇ ਦੇ ਰਾਜ ਕਰਨ ਦੀ।
ਇਕੱਲੇ ਦੇ ਰਾਜ ਕਰਨ ਦੀ ਇੱਛਾ ਹੈ ਜਿਹੜੀ ਨਾ, ਉਹੀ ਮਾਰੀ ਹੈ। ਜਿਹੜੀ ਇੱਛਾ ਸੱਚਖੰਡ ਦੀ ਇੱਛਾ ਨਾਲ ਟਕਰਾਉਂਦੀ ਹੈ, ਉਹ ਇੱਛਾ ਦਾ ਹੀ ਬਲੀਦਾਨ ਕੀਤਾ ਇਹਨੇ, ਹੋਰ ਕੁਝ ਨਹੀਂ ਕੀਤਾ। ਆਪਣੀ ਇੱਛਾ ਦਾ ਬਲੀਦਾਨ ਕੀਤਾ, ਹੋਰ ਕੁਝ ਨਹੀਂ ਕੀਤਾ। ਤਾਂ ਹੀ ਇਹ ਮਨ ਮਰੇ ਨਾ, ਨਾ ਇਹ ਮਰਨੇ ਜੋਗ। ਮਰਦਾ ਨਹੀਂ ਇਹ ਮਨ ਇਹ, ਨਾ ਇਹ ਮਰਦਾ, ਨਾ ਇਹ ਮਰਨੇ ਜੋਗ। ਇਹਦੀ ਜਿਹੜੀ ਇੱਛਾ ਹੈ ਆਪਣੀ, ਆਹ ਜਿਹੜੀ ਸੰਸਾਰੀ ਰਾਜ ਕਰਨ ਦੀ ਇੱਛਾ ਹੈ, ਇਹ ਇੱਛਾ ਦੀ ਬਲੀਦਾਨ ਹੋਣਾ। ਇਹ ਇੱਛਾ ਦਾ ਇਹਨਾਂ ਦੇ ਮੂੰਹ 'ਚ ਪਾਤੀ, ਰਾਜ ਕਰੇਗਾ ਖਾਲਸਾ। ਹੁਣ ਇਹ ਇੱਛਾ ਚਿੜੀ ਦੇ ਬੱਚੇ ਦੇ ਜਿਵੇਂ ਮੂੰਹ 'ਚ ਭੌਂਖੜਾ ਪਾਇਆ, ਉਹ ਪਾਤਾ ਇਹਨਾਂ ਦੇ। ਇਹਨਾਂ ਨੂੰ ਪਤਾ ਹੈ ਨਹੀਂ। ਹੁਣ ਨਾ ਉਹ ਸਾਰਿਆਂ ਦੇ ਪਿਆ ਹੋਇਆ। ਉਹ ਕਹਿੰਦੇ ਅਸੀਂ ਇਸਲਾਮ ਦਾ ਕਰਨਾ, ਸਾਰੀ ਦੁਨੀਆ 'ਚ ਇਸਲਾਮ ਫੈਲਾਉਣਾ। ਇਹ ਕਹਿੰਦੇ ਨੇ ਅਸੀਂ ਸਿੱਖੀ ਫੈਲਾਉਣੀ ਹੈ। ਉਹ ਕਹਿੰਦੇ ਨੇ ਅਸੀਂ ਹਿੰਦੂਤਵ ਫੈਲਾਉਣਾ। ਤਿੰਨੇ ਹੀ ਖਤਮ ਹੋ ਜਾਣਗੇ, ਫੈਲਣਾ ਕੁਝ ਵੀ ਨਹੀਂ ਕਿਸੇ ਤੋਂ। ਜਿਹੜਾ ਤਰੀਕਾ ਇਹਨਾਂ ਨੇ ਅਪਣਾਇਆ ਹੋਇਆ ਹੈ, ਜਾਂ ਈਸਾਈ ਕਹਿਣ ਅਸੀਂ ਈਸਾਈਅਤ ਫੈਲਾਉਣੀ ਹੈ, ਸਾਰੇ ਹੀ ਖਤਮ ਹੋ ਸਕਦੇ ਨੇ, ਫੈਲਣਾ ਕੁਝ ਵੀ ਨਹੀਂ ਇਸ ਤਰੀਕੇ ਨਾਲ। ਇਹ ਤਰੀਕਾ ਨਹੀਂ ਫੈਲਣ ਦਾ ਹੈ, ਕਿਉਂਕਿ ਪਰਮੇਸ਼ਰ ਜੋ ਕਰਦਾ ਹੋਣਾ ਉਹ ਹੈ। ਜੋ ਇਹ ਅਸੀਂ ਸੋਚਦੇ ਹਾਂ ਉਹ ਨਹੀਂ ਹੋ ਸਕਦਾ, ਕਦੇ ਵੀ ਨਹੀਂ ਹੋ ਸਕਦਾ। ਅਸੀਂ ਸੋਚਦੇ ਆਪਣੇ ਸਵਾਰਥੀ ਹਾਂ ਅਸੀਂ। ਅਸੀਂ ਸਵਾਰਥ ਨੂੰ ਮੂਹਰੇ ਰੱਖ ਕੇ ਸੋਚਦੇ ਹਾਂ। ਅਸੀਂ ਸੱਚਾ ਰਾਜ ਨਹੀਂ ਸੋਚਦੇ, ਆਪਣਾ ਰਾਜ ਸੋਚਦੇ ਹਾਂ।
ਅਸੀਂ ਪੰਜਾਬੀ ਸੂਬਾ ਬਣਾਉਂਦੇ ਤੇ ਸਿੱਖ ਰਾਜ ਵਾਸਤੇ ਬਣਾਉਂਦੇ ਤੇ, ਜਾਂ ਨਹੀਂ ਬਣਿਆ ਬੀਜੇਪੀ ਨਾਲ ਅਲਾਇੰਸ ਕਰ ਲਿਆ। ਕੋਈ ਰਾਜ ਆਪਣਾ ਚਾਹੀਦਾ ਤਾਂ ਨਾ ਕਿ ਸਿੱਖ ਰਾਜ ਚਾਹੀਦਾ ਸੀ। ਸਿੱਖੀ ਦਾ ਕੀ ਕੀਤਾ ਨਾ ਰਾਜ ਲੈ ਕੇ ਦੱਸਣ ਤਾਂ ਸਹੀ। ਪੰਜਾਬ ਦੇ ਟੁਕੜੇ ਕਰਾ ਕੇ ਸਿੱਖੀ ਦਾ ਕੀ ਕੀਤਾ? ਇੱਥੇ ਹੀ ਇਹਨਾਂ ਨੇ ਸਿੱਖੀ ਤਾਂ ਛੁਡਾਤੀ ਲੋਕਾਂ ਤੇ, ਆਪ ਵੀ ਛੱਡਤੀ। ਜਵਾਬ ਦੇਣਾ ਹੁਣ ਬਹੁਤ ਕੁਝ ਇਹਨਾਂ ਨੇ ਕਿਹਾ ਹੋਇਆ। ਹੁਣ ਇਹਨਾਂ ਤੇ ਜਵਾਬ ਹੀ ਮੰਗੇ ਜਾਣਗੇ। ਹੁਣ ਅਗਲੇ 100 ਸਾਲ ਇਹਨਾਂ ਤੇ ਜਵਾਬ ਹੀ ਮੰਗੇ ਜਾਣਗੇ। ਜੱਦੇ ਰੌਲਾ ਪਾਉਂਦੇ ਨੇ 1920 ਤੇ ਲੈ ਕੇ, ਜੱਦਾ ਵੀ ਇਹਨਾਂ ਨੇ ਅੰਦੋਲਨ ਚਲਾਇਆ ਗੁਰਦੁਆਰਿਆਂ ਦੀ ਜਿਹੜੇ ਆਜ਼ਾਦੀ ਦਾ, ਉਹ ਗੁਰਦੁਆਰੇ ਤਾਂ ਉਦੋਂ ਗੁਰਮਤ ਗੁਲਾਮ ਕੀਤੀ ਇਹਨਾਂ ਨੇ। ਉਹਨਾਂ ਨੇ ਗੁਰਮਤ ਨਹੀਂ ਸੀ ਗੁਲਾਮ ਕੀਤੀ। ਉਹਨਾਂ ਤੇ ਫਿਰ ਵੀ ਉਹਨਾਂ ਦੇ ਗੁਰਮਤ ਨਹੀਂ ਗੁਲਾਮ ਕਰ ਸਕੇ, ਗੁਰਮਤ ਨੂੰ ਕੁਰਾਹੇ ਪਾ ਸਕੇ। ਇਹਨਾਂ ਤੋਂ ਗੁਰਮਤ ਤੇ ਗੁਲਾਮ ਕਰ ਲਈ। ਗੁਰਮਤ ਦੀ ਤੁਸੀਂ ਗੱਲ ਨਹੀਂ ਕਰ ਸਕਦੇ ਗੁਰਦੁਆਰਿਆਂ 'ਚ। ਉਹਨਾਂ ਦੀ ਹਿੰਮਤ ਨਹੀਂ ਸੀ ਵੀ ਗੁਰਦੁਆਰਿਆਂ ਦੀ ਵਿੱਚ ਗੱਲ ਨਹੀਂ ਕਰ ਸਕਦੇ। ਇਹਨਾਂ ਨੇ ਗੁਰਦੁਆਰੇ ਸਾਡੀ ਗੁਰਬਾਣੀ ਦੀ ਗੱਲ ਹੀ ਬੰਦ ਕਰਤੀ। ਉਹ ਤੋਂ ਪਹਿਲਾਂ ਦੇ, ਉਹ ਤੋਂ ਬਾਅਦ ਦੇ ਸਾਰੇ ਇਤਿਹਾਸ ਇਹਨਾਂ ਨੇ ਰਚੇ। ਇਹ ਤਾਂ ਬਹੁਤ ਸ਼ਾਤਰ ਆਦਮੀ ਨੇ। ਹੁਣ ਤਾਂ ਗੱਲ ਖੁੱਲ੍ਹ ਗਈ, ਗੱਲ ਜਿੰਨੀ ਪਬਲਿਕ ਨੂੰ ਪਤਾ ਲੱਗਿਆ ਤਾਂ ਲੱਗਿਆ, ਜਿਹੜੀ ਬਰੀਕੀ ਉਹ ਸੀ ਹੋਰ ਦੱਸੀ ਜਾਣੀ। ਇਹਨਾਂ ਨੂੰ ਤਾਂ ਕਦੇ ਖੜ੍ਹਨ ਨੂੰ ਥਾਂ ਨਹੀਂ ਰਹਿਣਾ ਹੈਗਾ ਜੋ ਇਹਨਾਂ ਨੇ ਅਪਰਾਧ ਕੀਤੇ ਨੇ।